ਦੋਸਤੋ ਪਾਣੀ ਦਾ ਦੇਵਤਾ ਖਵਾਜਾ ਪੀਰ ਜਿਸ ਦੀ ਪੂਜਾ ਦੁਨੀਆ ਦੇ ਹਰ ਧਰਮ ਦੇ ਲੋਕਾਂ ਵੱਲੋਂ ਦੁਨੀਆ ਦੇ ਹਰੇਕ ਕੋਨੇ ਤੇ ਕੀਤੀ ਜਾਂਦੀ ਹੈ ਕੌਣ ਹੈ ਖਵਾਜਾ ਪੀਰ ਪਾਣੀ ਦਾ ਦੇਵਤਾ ਜਿਸ ਨੂੰ ਸਦੀਆਂ ਤੋਂ ਲੋਕ ਪੂਜਦੇ ਆ ਰਹੇ ਹਨ ਪੂਰੀ ਦੁਨੀਆ ਨੂੰ ਜਿੱਤਣ ਵਾਲਾ ਸਿਕੰਦਰ ਮਹਾਨ ਦਾ ਰਸੋਈਆ ਖਵਾਜਾ ਖਿਜਰ ਪੂਰੀ ਦੁਨੀਆ ਦਾ ਪਾਣੀ ਦਾ ਦੇਵਤਾ ਕਿਵੇਂ ਬਣ ਗਿਆ ਸਿਕੰਦਰ ਮਹਾਨ ਬਾਦਸ਼ਾਹ ਨੇ ਆਪਣੇ ਇਸ ਰਸੋਈਏ ਨੂੰ ਭਾਰੇ ਪੱਥਰਾਂ ਨਾਲ ਬੰਨ੍ਹ ਕੇ ਪਾਣੀ ਵਿੱਚ ਕਿਉਂ ਡੋਬ ਦਿੱਤਾ ਸੀ ਪੰਜਾਬ ਵਿੱਚ ਪੁਰਾਣੇ ਸਮਿਆਂ ਵਿੱਚ ਖੂਹ ਦਾ ਟੱਕ ਲਾਉਣ ਵੇਲੇ ਤੇ ਅੱਜ ਦੇ ਸਮੇਂ ਵਿੱਚ ਵੀ ਖੇਤਾਂ 'ਚ ਨਵਾਂ ਬੋਰ ਕਰਨ ਵੇਲੇ ਲੋਕ ਇਸ ਖਵਾਜੇ ਪੀਰ ਦੀ ਕਢਾਈ ਕਿਉਂ ਦਿੰਦੇ ਹਨ ਕੀ ਹੈ ਖਵਾਜੇ ਪੀਰ ਦੀ ਅਸਲੀਅਤ ਕੀ ਹੈ ਇਸ ਦਾ ਸਿੱਖ ਧਰਮ ਦੇ ਨਾਲ ਸੰਬੰਧ ਪੰਜਾਬ ਵਿੱਚ ਪੀੜੀ ਦਰ ਪੀੜੀ ਚੱਲੀਆਂ ਆਉਂਦੀਆਂ ਇਹਨਾਂ ਰਸਮਾਂ ਦਾ ਕੀ ਹੈ ਇਤਿਹਾਸ ਕਿਤੇ ਇਹ ਵੀ ਕੋਈ ਪਕੜਵਾਤ ਤਾਂ ਨਹੀਂ ਜਾਣਾਂਗੇ ਪੂਰੀ ਸਚਾਈ ਅੱਜ ਦੀ ਇਸ ਵੀਡੀਓ ਵਿੱਚ ਜਿਸ ਨੂੰ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਜਾਵੇਗੀ ਸੋ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜਰੂਰ ਦੇਖਿਓ ਅਤੇ ਅੱਗੇ ਸ਼ੇਅਰ ਜਰੂਰ ਕਰ ਦਿਓ ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ ਦੋਸਤੋ ਪੰਜਾਬ ਦੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਨੇ ਆਪਣੇ ਇੱਕ ਗਾਣੇ ਵਿੱਚ ਖਵਾਜੇ ਪੀਰ ਦਾ ਜ਼ਿਕਰ ਕਰਦੇ ਹੋਏ ਕਿਹਾ ਸੀ ਕਿ ਜਾਂ ਫਿਰ ਮਿਹਰਬਾਨਾ ਖਵਾਜਾ ਮਿੱਠੀਏ ਅੱਜ ਆਪਾਂ ਗੱਲ ਕਰਾਂਗੇ ਖਵਾਜੇ ਪੀਰ ਬਾਰੇ ਪੁਰਾਣੇ ਸਮਿਆਂ ਵਿੱਚ ਜਦੋਂ ਪੰਜਾਬ ਵਿੱਚ ਪੁਰਾਣੇ ਬਜ਼ੁਰਗ ਕੋਹ ਦਾ ਟੱਕ ਲਗਾਉਂਦੇ ਸਨ ਤਾਂ ਉਦੋਂ ਖਵਾਜੇ ਪੀਰ ਦੀ ਕੜਾਈ ਦਿੱਤੀ ਜਾਂਦੀ ਸੀ ਜਾਂ ਫਿਰ ਮਿੱਠੇ ਚੌਲਾ ਦੀ ਦੇਗ ਬਣਾਈ ਜਾਂਦੀ ਸੀ ਅੱਜ ਵੀ ਜੇਕਰ ਕੋਈ ਨਵਾਂ ਬੋਰ ਕਰਾਉਂਦਾ ਹੈ ਜਾਂ ਫਿਰ ਜੱਟ ਝੋਨਾ ਲਾਉਣ ਦੀ ਤਿਆਰੀ ਕਰਦਾ ਜਾਂ ਫਿਰ ਨਲਕਾ ਵੀ ਕਿਸੇ ਵੱਲੋਂ ਲਗਾਇਆ ਜਾਂਦਾ ਤਾਂ ਖਵਾਜੇ ਪੀਰ ਨੂੰ ਯਾਦ ਜ਼ਰੂਰ ਕੀਤਾ ਜਾਂਦਾ ਹੈ ਦਰਿਆ ਦਾ ਪੱਤਨ ਪਾਰ ਕਰਨ ਲੱਗਿਆਂ ਮਲਾਹ ਬੇੜੀ ਤੋਰਨ ਤੋਂ ਪਹਿਲਾਂ ਖਵਾਜੇ ਪੀਰ ਨੂੰ ਮੱਥਾ ਟੇਕ ਕੇ ਤੁਰਦੇ ਹਨ ਮਤਲਬ ਕਿ ਬਾਕੀ ਦੁਨੀਆ ਦੀ ਤਰ੍ਹਾਂ ਪੰਜਾਬ ਵਿੱਚ ਵੀ ਖਵਾਜੇ ਨੂੰ ਪਾਣੀ ਦਾ ਦੇਵਤਾ ਮੰਨ ਕੇ ਇਸ ਦੀ ਪੂਜਾ ਕੀਤੀ ਜਾਂਦੀ ਹੈ। ਪੰਜਾਬ ਦੇ ਪਿੰਡਾਂ ਵਿੱਚ ਖਵਾਜੇ ਨੂੰ ਮੰਨਣ ਦੀ ਇਹ ਰੀਤ ਕਿੱਥੋਂ ਆਈ? ਕੌਣ ਸੀ ਇਹ ਅਸਲੀ ਖਵਾਜਾ ਜਿਸ ਦੀ ਅੱਜ ਤੱਕ ਪੂਜਾ ਹੋ ਰਹੀ? ਆਓ ਜਾਣਦੇ ਹਾਂ। ਦੋਸਤੋ ਪੰਜਾਬ ਵਿੱਚ ਅਜਿਹੀਆਂ ਬਹੁਤ ਸਾਰੀਆਂ ਪੁਰਾਣੀਆਂ ਰਸਮਾਂ ਹਨ ਜਿਨ੍ਹਾਂ ਨੂੰ ਅੱਜ ਆਪਾਂ ਪੀੜੀ ਦਰ ਪੀੜੀ ਮੰਨਦੇ ਆ ਆ ਰਹੇ ਹਾਂ ਪਰ ਆਪਾਂ ਕਿਸੇ ਨੂੰ ਵੀ ਇਸ ਦੇ ਅਸਲੀ ਮਤਲਬ ਦਾ ਨਹੀਂ ਪਤਾ ਹੁੰਦਾ। ਬਾਣੀ ਦਾ ਦੇਵਤਾ ਖਵਾਜੇ ਦਾ ਇਤਿਹਾਸ ਜਾ ਕੇ ਜੁੜਦਾ ਹੈ ਸਿਕੰਦਰ ਮਹਾਨ ਦੇ ਨਾਲ ਜਿਸ ਨੂੰ ਦੁਨੀਆ ਅਲੈਗਜ਼ੈਂਡਰ ਦੇ ਨਾਮ ਨਾਲ ਵੀ ਜਾਣਦੀ ਹੈ ਜੁਨਾਨ ਦਾ ਰਾਜਾ ਸਿਕੰਦਰ ਮਹਾਨ ਦੁਨੀਆ ਜਿੱਤਣ ਵਾਸਤੇ ਨਿਕਲਿਆ ਸੀ ਇਸ ਸਿਕੰਦਰ ਮਹਾਨ ਦਾ ਮੰਨਣਾ ਸੀ ਕਿ ਦੁਨੀਆ ਵਿੱਚ ਕਿਤੇ ਆਭੇਯਾ ਦਾ ਜਲ ਵੀ ਪਾਇਆ ਜਾਂਦਾ ਹੈ ਜਿਸ ਨੂੰ ਪੀ ਕੇ ਮੈਂ ਅਮਰ ਹੋ ਜਾਵਾਂਗਾ ਤੇ ਫਿਰ ਪੂਰੀ ਦੁਨੀਆ ਉੱਤੇ ਮੇਰਾ ਰਾਜ ਹਮੇਸ਼ਾ ਵਾਸਤੇ ਰਹੇਗਾ ਇਸ ਅਬਿਹਯਤ ਪਾਣੀ ਨੂੰ ਲੱਭਣ ਵਾਸਤੇ ਸਿਕੰਦਰ ਨੇ ਬਹੁਤ ਸਾਰੇ ਦੇਸ਼ਾਂ ਉੱਤੇ ਹਮਲੇ ਕੀਤੇ ਬਹੁਤ ਸਾਰੀਆਂ ਲੰਬੀਆਂ ਯਾਤਰਾਵਾਂ ਕੀਤੀਆਂ ਪਰ ਕਿਤੋਂ ਵੀ ਉਸ ਨੂੰ ਇਹ ਪਾਬੇ ਆਦ ਦਾ ਪਾਣੀ ਨਾ ਮਿਲਿਆ ਇਸ ਸਿਕੰਦਰ ਮਹਾਨ ਦਾ ਇੱਕ ਰਸੋਈਆ ਸੀ ਖਵਾਜਾ ਖੇਜਰ ਜਿਸ ਨੂੰ ਅੱਜ ਆਪਾਂ ਖਵਾਜੇ ਪੀਰ ਦੇ ਨਾਮ ਨਾਲ ਜਾਣਦੇ ਹਾਂ ਇੱਕ ਦਿਨ ਸਿਕੰਦਰ ਆਪਣੇ ਤੰਬੂ ਵਿੱਚ ਬੈਠਾ ਆਰਾਮ ਕਰ ਰਿਹਾ ਹੁੰਦਾ ਹੈ ਤੇ ਖਵਾਜੇ ਨੇ ਸਿਕੰਦਰ ਦਾ ਖਾਣਾ ਤਿਆਰ ਕਰਨਾ ਸੀ ਉਸ ਕੋਲ ਪਹਿਲਾਂ ਤੋਂ ਹੀ ਮਰੀ ਹੋਈ ਇੱਕ ਮਛਲੀ ਪਈ ਸੀ ਜਿਸ ਨੂੰ ਧੋੜ ਵਾਸਤੇ ਖਵਾਜਾ ਪਾਣੀ ਦੇ ਨਾਲ ਲੱਗਦੇ ਇੱਕ ਚਸ਼ਮੇ ਕੋਲ ਗਿਆ ਮੱਛੀ ਨੂੰ ਧੋੜ ਵਾਸਤੇ ਜਦੋਂ ਉਸਨੇ ਪਾਣੀ ਵਿੱਚ ਪਾਇਆ ਤਾਂ ਉਹ ਮੱਛੀ ਜਉਦੀ ਹੋ ਗਈ ਤੇ ਉਸਦੇ ਹੱਥਾਂ ਵਿੱਚੋਂ ਫਿਸਲ ਕੇ ਦੂਰ ਕਿਤੇ ਪਾਣੀ ਵਿੱਚ ਹੀ ਅਲੋਪ ਹੋ ਗਈ ਖਵਾਜੇ ਨੂੰ ਲੱਗਾ ਕਿ ਸ਼ਾਇਦ ਇਹ ਕੋਈ ਜਾਦੂਈ ਪਾਣੀ ਹੈ ਖਵਾਜੇ ਨੇ ਉਸੇ ਵਕਤ ਪਾਣੀ ਦੇ ਦੋ ਤਿੰਨ ਬੁੱਕ ਭਰ ਕੇ ਪੀਤੇ ਫਿਰ ਭੱਜ ਕੇ ਆ ਕੇ ਆਪਣੇ ਰਾਜੇ ਸਿਕੰਦਰ ਨੂੰ ਦੱਸਦਾ ਹੈ ਕਿ ਰਾਜਾ ਮੈਂ ਪਾਣੀ ਦਾ ਇੱਕ ਚਸ਼ਮਾ ਦੇਖਿਆ ਹੈ ਜਿਦੇ ਵਿੱਚ ਮਰੀ ਹੋਈ ਮੱਛੀ ਡੌਂਦੀ ਹੋ ਗਈ ਹੈ ਸਿਕੰਦਰ ਨੂੰ ਲੱਗਾ ਕਿ ਇਹ ਜ਼ਰੂਰ ਸ਼ਾਇਦ ਆਬੇ ਆਦਾਈ ਪਾਣੀ ਹੋਵੇਗਾ ਉਹ ਖਵਾਜੇ ਖਿਜਰ ਦੇ ਨਾਲ-ਨਾਲ ਤੁਰ ਪਿਆ ਇਤਿਹਾਸਕਾਰਾਂ ਮੁਤਾਬਕ ਖਵਾਜਾ ਸਿਕੰਦਰ ਦੇ ਨਾਲ ਰੇਤ ਦੇ ਟਿੱਬਿਆਂ ਵਿੱਚੋਂ ਉਹੀ ਪਾਣੀ ਦਾ ਚਸ਼ਮਾ ਲੱਭਦਾ ਰਿਹਾ ਪਰ ਉਹ ਪਾਣੀ ਦਾ ਚਸ਼ਮਾ ਕਿਧਰੇ ਅਲੋਪ ਹੋ ਗਿਆ ਸਿਕੰਦਰ ਗੁੱਸੇ ਨਾਲ ਭਰ ਗਿਆ ਜਦੋਂ ਉਸ ਨੂੰ ਪਤਾ ਲੱਗਾ ਕਿ ਖਵਾਜੇ ਨੇ ਤਾਂ ਉਹ ਪਾਣੀ ਆਪ ਵੀ ਪੀਤਾ ਹੈ ਤਾਂ ਉਸਨੇ ਖਵਾਜੇ ਖਿਜਰ ਨੂੰ ਮਾਰਨ ਦਾ ਮਨ ਬਣਾਇਆ ਪਰ ਉਹ ਤਾਂ ਹੁਣ ਅਮਰ ਹੋ ਚੁੱਕਾ ਸੀ ਸਿਕੰਦਰ ਨੇ ਉਸ ਨੂੰ ਮਾਰਨ ਦੇ ਬੜੇ ਯਤਨ ਕੀਤੇ ਪਰ ਉਸ ਨੂੰ ਮਾਰ ਨਾ ਸਕਿਆ ਅਖੀਰ ਫਿਰ ਸਿਕੰਦਰ ਨੇ ਇੱਕ ਤਰਕੀਬ ਸੋਚੀ ਕਿ ਖਵਾਜੇ ਖਿਜਰ ਦੇ ਨਾਲ ਬੜੇ ਭਾਰੇ-ਭਾਰੇ ਪੱਥਰ ਬੰਨ੍ਹ ਕੇ ਉਸ ਨੂੰ ਸਮੁੰਦਰ ਵਿੱਚ ਸੁੱਟ ਕੇ ਡੋਬ ਦਿੱਤਾ ਪਰ ਇਤਿਹਾਸਕਾਰਾਂ ਮੁਤਾਬਕ ਸਮੁੰਦਰ ਵਿੱਚ ਡੁੱਬਿਆ ਹੋਇਆ ਖਵਾਜਾ ਖਿਜਰ અમર ਹੋ ਗਿਆ ਤੇ પાણી ਵੀ ਉਸ ਨੂੰ ਕੁਝ ਨਾ ਕਰ ਸਕਿਆ ਖਵਾਜੇ ਨੇ ਫਿਰ ਪਾਣੀ ਨੂੰ ਹੀ ਆਪਣਾ ਘਰ ਬਣਾ ਲਿਆ ਇਤਿਹਾਸ ਮੁਤਾਬਕ ਉਹ ਅੱਜ ਵੀ ਜਉਦਾ ਹੈ ਅਤੇ ਹਮੇਚਾ ਵਾਸਤੇ ਜਉਦਾ ਹੀ ਰਹੇਗਾ ਕਿਉਂਕਿ ਉਸਨੇ ਆਪੇ ਹਿਆਤ ਦਾ ਪਾਣੀ ਪੀ ਲਿਆ ਸੀ ਉਸ ਵਕਤ ਤੋਂ ਲੈ ਕੇ ਖਵਾਜੇ ਖਿਜਰ ਨੂੰ ਜਲ ਦਾ ਦੇਵਤਾ ਮੰਨ ਕੇ ਉਸ ਦੀ ਪੂਜਾ ਸ਼ੁਰੂ ਹੋ ਗਈ ਅਤੇ ਪੂਰੀ ਦੁਨੀਆ ਵਿੱਚ ਅੱਜ ਤੱਕ ਹੁੰਦੀ ਆ ਰਹੀ ਹੈ ਇਸੇ ਕਰਕੇ ਮਲਾ ਜਦੋਂ 베ੜੀ ਨੂੰ ਪਾਣੀ ਵਿੱਚ ਤੋੜਦੇ ਹਨ ਤਾ ਪਹਿਲਾ ਖਵਾਜੇ ਪੀਰ ਨੂੰ ਯਾਦ ਕਰਦੇ ਹਨ ਤੁਸੀਂ ਅਕਸਰ ਹੀ ਪੰਜਾਬ ਦੇ ਪਿੰਡਾਂ ਵਿੱਚ ਦੇਖਦੇ ਹੋਗੇ ਕਿ ਜਦੋਂ ਨਵਾਂ ਬੋਰ ਖੇਤ ਵਿੱਚ ਕੀਤਾ ਜਾਂਦਾ ਹੈ ਤਾਂ ਪਹਿਲਾ ਖੰਡ ਜਾਂ ਫਿਰ ਗੁੜ ਦੇ ਮਿੱਠੇ ਚੌਲ ਬਣਾ ਕੇ ਖਵਾਜੇ ਪੀਰ ਦੀ ਕਢਾਈ ਵੰਡੀ ਜਾਂਦੀ ਹੈ ਪੰਜਾਬ ਦੇ ਪਿੰਡਾਂ ਵਿੱਚ ਅੱਜ ਅਜਿਹੀਆਂ ਬਹੁਤ ਸਾਰੀਆਂ ਰਸਮਾਂ ਹਨ ਜੋ ਦੂਜੇ ਦੇਸ਼ਾਂ ਤੇ ਦੂਜੇ ਧਰਮਾਂ ਵਿੱਚੋਂ ਆ ਕੇ ਪ੍ਰਚਲਿਤ ਹੋਈਆਂ ਹਨ ਇਤਿਹਾਸਕਾਰਾਂ ਮੁਤਾਬਕ ਖਵਾਜੇ ਦਾ ਸਬੰਧ ਜਨਾਲ ਨਾਲ ਸੀ ਇਸ ਤੋਂ ਅੱਗੇ ਇਹ ਫਿਰ ਸਰੀਆ ਦੇਸ਼ ਵਿੱਚ ਪ੍ਰਚਲਿਤ ਹੋ ਗਿਆ ਸਰੀਆ ਦੇ ਲੋਕ ਖਵਾਜਾ ਨੂੰ ਮੰਨਣ ਲੱਗੇ ਸਰੀਆ ਤੋਂ ਬਾਅਦ ਇਹ ਫਿਰ ਅਰਬ ਦੇਸ਼ਾਂ ਵਿੱਚ ਆ ਗਿਆ ਤੇ ਫਿਰ ਜਦੋਂ ਮੁਸਲਮਾਨ ਮੁਗਲਾ ਦਾ ਰਾਜ ਪੰਜਾਬ ਉਤੇ ਕਈ ਸੌ ਸਾਲ ਰਿਹਾ ਤਾਂ ਹੌਲੀ-ਹੌਲੀ ਇਹ ਰਸਮਾਂ ਪੰਜਾਬ ਦੇ ਲੋਕਾਂ ਦੇ ਦਿਮਾਗ ਵਿੱਚ ਵੀ ਵੱਸ ਗਈਆਂ ਜੋ ਅੱਜ ਤੱਕ ਚੱਲੀਆਂ ਆ ਰਹੀਆਂ ਹਨ ਅਜਿਹੀਆਂ ਹੋਰ ਵੀ ਬਹੁਤ ਸਾਰੀਆਂ ਰਸਮਾਂ ਰਿਵਾਜ ਹਨ ਜਿਨ੍ਹਾਂ ਦਾ ਸਿੱਧੇ ਤੌਰ ਤੇ ਪੰਜਾਬ ਦੇ ਨਾਲ ਕੋਈ ਵੀ ਸਬੰਧ ਨਹੀਂ ਪਰ ਪੰਜਾਬ ਦੇ ਲੋਕ ਅੱਜ ਵੀ ਉਹ ਰਸਮਾਂ ਨਿਭਾ ਰਹੇ ਹਨ ਅਤੇ ਉਹਨਾਂ ਦੀ ਪੂਜਾ ਕਰ ਰਹੇ ਹਨ ਖਵਾਜੇ ਦੀ ਪੂਜਾ ਅੱਜ ਵੀ ਪੰਜਾਬ ਦੇ ਪਿੰਡਾਂ ਵਿੱਚ ਦੇਖੀ ਜਾ ਸਕਦੀ ਹੈ ਪਰ ਅਸਲੀਅਤ ਵਿੱਚ ਸਿੱਖ ਧਰਮ ਨਾਲ ਇਸ ਦਾ ਕੋਈ ਵੀ ਵਾਸਤਾ ਨਹੀਂ ਨਵੇਂ ਬੋਰ ਨੂੰ ਸ਼ੁਰੂ ਕਰਨ ਵੇਲੇ ਖਵਾਜਾ ਬਲੀ ਕਰ ਪਲੀ ਆਮ ਹੀ ਪੰਜਾਬ ਦੇ ਪਿੰਡਾਂ ਵਿੱਚ ਬੋਲਿਆ ਜਾਂਦਾ ਹੈ ਬੇਚੱਕ ਜਿਵੇਂ ਜਿਵੇਂ ਜਾਗਰੂਕਤਾ ਵਧੀ ਹੈ ਓਵੇਂ ਓਵੇਂ ਇਹ ਰਸਮਾਂ ਕੁਝ ਘਟੀਆਂ ਜ਼ਰੂਰ ਹਨ ਪਰ ਜੇਕਰ ਫਿਰ ਵੀ ਆਪਾਂ ਦੇਖੀਏ ਤਾ ਅੱਜ ਵੀ ਪਿੰਡਾਂ ਵਿੱਚ ਬਹੁਤ ਸਾਰੀਆਂ ਰਸਮਾਂ ਰਿਵਾਜ ਵਹਿਮ ਭਰਮ ਲੋਕਾਂ ਵੱਲੋਂ ਸਦੀਆਂ ਤੋਂ ਬਿਨਾਂ ਕੋਈ ਉਸ ਦਾ ਕਾਰਨ ਜਾਣੇ ਬਿਨਾਂ ਕੋਈ ਉਸ ਦਾ ਇਤਿਹਾਸ ਜਾਣੇ ਮੰਨੀਆਂ ਜਾ ਰਹੀਆਂ ਹਨ ਸਿਆਣੇ ਕਹਿੰਦੇ ਹਨ ਕਿ ਜਿਸ ਦੀ लाठी ਉਸकी भैंस ਉਹ ਗੱਲ ਸੱਚ ਹੈ ਕਈ ਸੌ ਸਾਲ ਰਾਜ ਕਰਕੇ ਮੁਗਲ ਬੇਸ਼ੱਕ ਇਥੋਂ ਚਲੇ ਗਏ ਪਰ ਪੰਜਾਬ ਦੇ ਲੋਕਾਂ ਵੱਲੋਂ ਅੱਜ ਵੀ ਉਹਨਾਂ ਦੇ ਪੀਰ ਪੂਜੇ ਜਾ ਰਹੇ ਹਨ ਸੋ ਦੋਸਤੋ ਇਹ ਸੀ ਕਹਾਣੀ ਪਾਣੀ ਦੇ ਦੇਵਤੇ ਖਵਾਜੇ ਪੀਰ ਦੀ ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬ੍ਰੀਫ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ